ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਇੱਕ ਜ਼ਰੂਰੀ ਬੇਨਤੀ ਆ, ਆਉਣ ਵਾਲੀ 12 ਤਰੀਕ ਨੂੰ ਪਿੰਡ ਨੰਦਪੁਰ ਕਲੌੜ ਪਹਿਲਾ ਟਰਾਲੀ ਖਿੱਚ ਮੁਕਾਬਲਾ ਜਿਹੜਾ ਕਰਵਾਇਆ ਜਾ ਰਿਹਾ, ਸਵਰਗਵਾਸ ਦੀਪ ਸਿੰਘ ਸਿੱਧੂ ਦੀ ਯਾਦ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਜਿੱਥੇ ਕਿ ਪਹਿਲਾ ਪ੍ਰਾਈਜ਼ ਮੋਟਰਸਾਈਕਲ ਹੋਵੇਗਾ ਵੀਰੇ। ਇਹ ਪ੍ਰਾਈਜ਼ NRI ਭਰਾਵਾਂ ਵੱਲੋਂ ਸਪਾਂਸਰ ਕੀਤਾ ਗਿਆ ਤੇ ਦੂਜਾ ਇਨਾਮ ਸਕੂਟਰੀ ਹੋਵੇਗਾ, ਤੀਜਾ ਇਨਾਮ 21,000 ਤੇ ਚੌਥਾ ਜਿਹੜਾ 11,000 ਹੋਵੇਗਾ। ਅੱਠ ਇਨਾਮ ਦਿੱਤੇ ਜਾਣੇ ਵੀਰੇ ਪ੍ਰੋਪਰ। ਤੇ ਵੀਰੇ, ਇੱਕ ਜ਼ਰੂਰੀ ਬੇਨਤੀ ਆ, ਕਿਸੇ ਦੇ ਨਾਲ ਕੋਈ ਮਤਭੇਦ ਨਹੀਂ ਵੀਰੇ। ਤੇ ਇੱਕ ਹੋਰ ਬੇਨਤੀ ਵੀਰੇ, ਜਿੰਨੇ ਵੀ ਟਰੈਕਟਰ ਆਉਣਗੇ ਉਹਨਾਂ ਦੇ ਉੱਤੇ ਵੀਰੇ ਗੈਸ ਨਾ ਲੱਗੀ ਹੋਵੇ। ਜਿਹੜੇ ਟਰੈਕਟਰ ਪਹੁੰਚਣਗੇ ਵੀਰੇ, ਇੱਕ ਬੇਨਤੀ ਆ, ਉਹ ਸਾਡੇ ਵੱਲੋਂ ਇੱਕ ਮਿਸਤਰੀ ਹੋਵੇਗਾ, ਉਹ ਚੈੱਕ ਕਰਕੇ ਗਰਾਊਂਡ ਦੇ ਅੰਦਰ ਕੀਤਾ ਜਾਵੇਗਾ। ਅਗਲੀ ਕਾਰਵਾਈ Gella jatt ਦੱਸਣਗੇ।
ਸਾਡੇ ਪਿੰਡ ਦਾ ਮੇਲਾ, ਸਾਰੇ ਹੁੰਬ ਹੁਆ ਕੇ ਪਹੁੰਚਿਓ।
ਬਾਈ ਜਰੂਰ ਪਹੁੰਚਿਓ, ਜਿੰਨੇ ਵੀ Gella jatt ਬਾਈ ਨੂੰ ਪਿਆਰ ਕਰਦੇ ਆ, ਜਰੂਰ ਪਹੁੰਚਿਓ।
ਧੰਨਵਾਦ, ਜ਼ਰੂਰ ਪਹੁੰਚਣਾ।
ਪ੍ਰਬੰਧਕਾਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਰੌਣਕ ਵਧਾਇਓ ਮੇਲੇ ਦੀ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।